ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਕਿੱਦਾਂ ਹੋਣਾ, ਇਹਦੇ ਤੇ ਥੋੜੀ ਜਿਹੀ ਅੱਜ ਮੈਂ ਗੱਲਬਾਤ ਕਰਨੀ ਹੈ। ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਆਉਂਦਾ ਹੈ, ਢੋਲ ਢਮੱਕੇ ਦੇ ਨਾਲ ਸਵਾਗਤ ਉਹਦਾ ਕੀਤਾ ਜਾਂਦਾ ਹੈ। ਸਵਾਗਤ ਕਰਨ ਵਾਲੇ ਅਸਲ ਅਕਾਲੀ ਨਹੀਂ ਸੀ, ਸਵਾਗਤ ਕਰਨ ਵਾਲੇ ਚਿੱਟੇ ਦੇ ਵਪਾਰੀ, ਮਜੀਠੀਏ ਦਾ ਚਿੱਟਾ ਵੇਚਣ ਵਾਲੇ ਉਹਦੇ ਕਰਿੰਦੇ ਸੀ। ਇਹ 'ਚ ਕੋਈ ਦੋ ਰਾਵਾਂ ਨਹੀਂ, ਸੱਚਾਈ ਹੈ। ਹੁਣ ਅਕਾਲੀ ਦਲ ਦਾ ਜਾਂ ਅਕਾਲੀ ਦਲ ਦੀ ਰਾਜਨੀਤੀ ਦਾ ਬੇੜਾ ਗਰਕ ਕਿੱਦਾਂ ਹੋਣਾ, ਇਹਨੂੰ ਧਿਆਨ ਦੇ ਨਾਲ ਸੁਣਿਓ ਜ਼ਰੂਰ। ਜਿਹੜੇ ਪੰਜਾਬ ਦੀ ਸਿਆਸਤ ਦੇ ਵਿੱਚ ਬੀਜੇਪੀ ਨੇ ਪੱਤੇ ਖੇਡੇ ਨੇ, ਉਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਰਾਹੀਂ ਖੇਡੇ ਨੇ। ਮਜੀਠੀਏ ਦੀ ਜ਼ਮਾਨਤ ਹੋਣ ਤੋਂ ਮਤਲਬ ਇਹੀ ਹੈ। ਤੇ ਇਹਦੇ ਵਿੱਚੋਂ ਮਿਸਿੰਗ ਕੌਣ ਹੈ? ਸੁਖਬੀਰ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ। ਮੈਂ ਤਕਰੀਬਨ ਇੱਕ ਵੀਕ ਤੋਂ ਇਹ ਜੱਜ ਕਰ ਰਿਹਾ, ਜੱਜ ਨਹੀਂ, ਗੌਰ ਕਰ ਰਿਹਾ, ਰਿਸਰਚ ਕਰ ਰਿਹਾ ਵੀ ਬੀਬਾ ਹਰਸਿਮਰਤ ਕੌਰ ਬਾਦਲ ਦਾ ਤੇ ਸੁਖਬੀਰ ਬਾਦਲ ਦਾ ਇੱਕ ਵੀ ਬਿਆਨ ਨਹੀਂ ਆਇਆ ਵੀ ਸਾਡਾ ਮਜੀਠੀਆ ਬਾਹਰ ਆ ਗਿਆ। ਇੱਕ ਵੀ ਬਿਆਨ ਨਹੀਂ ਆਇਆ। ਕਿਉਂ? ਕਿਉਂਕਿ ਅੰਦਰ ਖਾਤੇ ਜਿਹੜੀ ਖਿਚੜੀ ਪੱਕ ਰਹੀ ਹੈ, ਉਹ ਇਹ ਹੈ ਵੀ ਸੁਖਬੀਰ ਬਾਦਲ ਵੀ ਥੋੜਾ ਜਿਹਾ ਦੂਰੀ ਬਣਾ ਕੇ ਰੱਖਣੀ ਚਾਹੁੰਦਾ ਹੈ। ਕਾਰਨ ਵੀ ਮਜੀਠੀਏ ਕਾਰਨ ਮਜੀਠੀਏ ਦਾ ਚਿੱਟਾ ਵੇਚਣਾ ਇਹ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਖਤਰੇ ਦੀ ਘੰਟੀ ਬਣਿਆ। ਜਿਹੜੀ ਥੂ ਥੂ ਹੋਈ ਹੈ, ਉਹ ਵੱਡਾ ਹਿੱਸਾ ਜਿਹੜਾ ਅਕਾਲੀ ਦਲ ਦਾ ਖਤਮ ਹੋਇਆ, ਵੋਟਰ ਦੂਰ ਹੋਏ ਨੇ, ਉਹ ਮਜੀਠੀਏ ਕਰਕੇ ਹੋਏ ਨੇ। ਤੇ ਹੁਣ ਜਿਹੜੀਆਂ ਦੂਰੀਆਂ ਨੇ, ਇਹ ਕਿੰਨੀਆਂ ਕੁ ਪੈਣਗੀਆਂ, ਇਹ ਸਤਾਈ ਤੱਕ ਤਕਰੀਬਨ ਤਕਰੀਬਨ ਇਹ ਕਹਿ ਸਕਦੇ ਹਾਂ, ਜਿਵੇਂ ਇੱਕ ਕੋਠੀ ਦੇ ਵਿੱਚ, ਇੱਕ ਘਰ ਦੇ ਵਿੱਚ ਕੰਧ ਕੱਢੀ ਜਾਂਦੀ ਹੈ ਨਾ, ਤੇ ਉਹ ਕੰਧ ਤਕਰੀਬਨ ਤਕਰੀਬਨ ਕੱਢੀ ਜਾ ਚੁੱਕੀ ਹੈ। ਇਹ ਦੂਰੀਆਂ ਨੇ, ਨੇੜਤਾ ਨਹੀਂ ਪੈਣੀ। ਮੈਂ ਜਿਹੜੀ ਅੱਜ ਗੱਲ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ, ਮੇਰਾ ਮਕਸਦ ਇਹ ਨਹੀਂ ਹੈਗਾ ਵੀ ਕਿਸੇ ਬੰਦੇ ਨੂੰ ਨੀਵਾਂ ਝੁਕਾਇਆ ਜਾਵੇ, ਕਿਸੇ ਦੀ ਇਨਸਲਟ ਕੀਤੀ ਜਾਵੇ। ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਪੰਜਾਬ ਦੀ ਰਾਜਨੀਤੀ ਉਹ ਲੋਕ ਕਰਨ ਜਿਹੜੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ, ਤੇ ਉਹ ਲੋਕ ਰਾਜਨੀਤੀ ਵਿੱਚ ਆਉਣ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਰਾਜਨੀਤੀ ਕਰਨ। ਤੇ ਇਹ ਪੜ੍ਹਿਆ ਲਿਖਿਆ ਯੂਥ, ਸਾਡੇ ਪੜ੍ਹੇ ਲਿਖੇ ਬਜ਼ੁਰਗ ਇਹ ਚਾਹੁੰਦੇ, ਕਿਉਂਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਜੇ ਤੁਸੀਂ ਹੁਣ ਤੱਕ ਰਿਸਰਚ ਕਰਕੇ ਦੇਖੋਗੇ, ਕਿਸੇ ਵੀ ਪਾਰਟੀ ਦੇ ਕੋਲੇ ਕੋਈ ਇਹੋ ਜਿਹਾ ਵਿਜ਼ਨ ਨਹੀਂ ਸੀ ਵੀ ਅਸੀਂ ਪੰਜਾਬ ਦੇ ਯੂਥ ਲਈ ਕੀ ਕੀਤਾ, ਪੰਜਾਬ ਦੇ ਮਜ਼ਦੂਰ ਲਈ ਕੀ ਕੀਤਾ, ਪੰਜਾਬ ਦੇ ਕਿਸਾਨ ਲਈ ਕੀ ਕੀਤਾ, ਔਰ ਕੌਮੀ ਏਜੰਡੇ ਤੇ ਕੋਈ ਕਿਸੇ ਨੇ ਸਟੈਂਡ ਲਿਆ ਹੋਵੇ, ਇਹ ਕਿਸੇ ਕੋਲੇ ਕੋਈ ਵਿਜ਼ਨ ਹੈ ਨਹੀਂ। ਇਹ ਗੱਲਾਂ ਕੌੜੀਆਂ ਨਹੀਂ, ਪਰ ਇਹਦਾ ਖਮਿਆਜਾ ਸਾਨੂੰ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਭੁਗਤਣਾ ਪਿਆ ਤੇ ਅੱਗੇ ਵੀ ਸ਼ਾਇਦ ਭੁਗਤਦੇ ਰਵਾਂਗੇ ਜੇ ਅਸੀਂ ਨਾ ਸਮਝੇ ਤਾਂ। ਹੁਣ ਮੈਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਗੱਲ ਕਿਉਂ ਕੀਤੀ ਹੈ, ਮੈਂ ਤੁਹਾਨੂੰ ਯਾਦ ਕਰਾ ਦਿਆਂ। ਬੀਜੇਪੀ ਨੇ ਸਰਸੇ ਵਾਲੇ ਬਲਾਤਕਾਰੀ ਤੇ ਵੀ ਪੱਤੇ ਖੇਡੇ ਸੀ, ਤੇ ਜਦੋਂ ਉਹ ਥੋੜਾ ਜਿਹਾ ਚਾਂਭਲ ਗਿਆ, ਪੈਰ ਛੱਡ ਗਿਆ, ਆਪਣੇ ਆਪ ਨੂੰ ਰੱਬ ਸਮਝਣ ਲੱਗ ਗਿਆ, ਫਿਲਮਾਂ ਵਾਲੇ ਪਾਸੇ ਚਲਾ ਗਿਆ, ਵੱਡੀਆਂ ਕਾਰਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਉਹਨੇ ਖੇਹ ਖਾਧੀ, ਔਰ ਇੱਥੋਂ ਤੱਕ ਕਿ ਸਰਕਾਰ ਨੂੰ ਵੀ ਚੈਲੰਜ ਕਰਨ ਲੱਗ ਗਿਆ ਸੀ। ਤੇ ਫਿਰ ਉਦੋਂ ਜਿਹੜੀ ਸਰਕਾਰ ਨੇ ਹੱਲਾਸ਼ੇਰੀ ਦਿੱਤੀ ਸੀ, ਉਸੇ ਸਰਕਾਰ ਨੇ ਉਹਨੂੰ ਖੁੱਡੇ ਲਾਈਨ ਵੀ ਲਾਇਆ। ਇਹ ਸੱਚਾਈ ਹੈ। ਤੇ ਹੁਣ ਇਹ ਲੱਗਦਾ ਹੈ ਵੀ ਜੋ ਕੁਛ ਗੁਰਿੰਦਰ ਢਿੱਲੋਂ ਬਿਆਸ ਵਾਲੇ ਬਾਬੇ ਤੋਂ ਕਰਵਾਇਆ ਜਾ ਰਿਹਾ ਹੈ, ਇਹ ਮੇਰੇ ਕਹਿਣ ਦੀਆਂ ਗੱਲਾਂ ਨਹੀਂ, ਜਿੰਨਾ ਕੁ ਮੈਨੂੰ ਸਮਝ ਹੈ ਵੀ ਬਾਬੇ ਗੁਰਿੰਦਰ ਦੀ ਵੀ ਪ੍ਰਾਪਰਟੀ ਦੀ ਜਾਂਚ ਹੋ ਸਕਦੀ ਹੈ, ਔਰ ਬਾਬੇ ਗੁਰਿੰਦਰ ਤੋਂ ਵੀ ਥੋੜਾ ਜਿਹਾ ਕੰਮ ਲੈ ਕੇ ਇਹਨੂੰ ਵੀ ਜੇਲ੍ਹ 'ਚ ਸੁੱਟਿਆ ਜਾ ਸਕਦਾ, ਕਿਉਂਕਿ ਬਾਬਾ ਗੁਰਿੰਦਰ ਕੋਈ ਬਹੁਤਾ ਭਲਾ ਮਾਨਸ ਨਹੀਂ, ਇਹਦੇ ਵੀ ਰਿਸ਼ਤੇਦਾਰ, ਭਤੀਜੇ, ਭਾਣਜੇ ਅੰਦਰ ਨੇ, ਉਹ ਹਜ਼ਾਰਾਂ ਕਰੋੜਾਂ ਦਾ ਘਪਲਾ ਹੈ। ਇਹ ਕੋਈ ਐਵੇਂ ਨਹੀਂ ਗੱਲਾਂ। ਤਕਰੀਬਨ ਤਕਰੀਬਨ ਜਿਹੜੇ ਵੱਡੇ ਸਿਆਸਤਦਾਨ ਨੇ ਨਾ, ਕੰਮ ਉਹ ਤੋਂ ਲੈਂਦੇ ਨੇ ਜਿਹਦੇ ਵਿੱਚ ਥੋੜੀ ਬਹੁਤੀ ਕਮਜ਼ੋਰੀ ਹੋਵੇ।
ਪਤਾ ਹੋਵੇ ਵੀ ਤੈਨੂੰ ਸੰਘੀ ਤੋਂ ਫੜਿਆ ਜਾ ਸਕਦਾ, ਇਹ ਸੱਚਾਈ ਹੈ। ਤੇ ਹੁਣ ਜਿਹੜੀ ਮੈਂ ਅਕਾਲੀਆਂ ਦੀ ਗੱਲ ਥੋੜੀ ਜਿਹੀ ਵਿੱਚ ਐਂਟਰੀ ਕਰਵਾਈ ਹੈ, ਉਹਦਾ ਮਤਲਬ ਇਹ ਹੈ ਵੀ ਅਕਾਲੀਆਂ ਦੀ ਸਰਕਾਰ ਤੇ ਬਣਦੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਕਿਉਂਕਿ ਜਿਹੜੇ ਡੇਰਾਵਾਦ ਤੇ ਪੱਤੇ ਖੇਡੇ ਜਾਂਦੇ ਨੇ, ਹੁਣ ਡੇਰਾਵਾਦ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ ਉਹਨਾਂ ਦੀ ਆਸਥਾ ਡੇਰੇ ਤੇ ਹੋ ਸਕਦੀ ਹੈ, ਪਰ ਉਹਨਾਂ ਲੋਕਾਂ ਦੇ ਵਿੱਚ ਪੜ੍ਹੇ ਲਿਖੇ ਲੋਕ ਵੀ ਹੈਗੇ ਨੇ, ਭਾਵੇਂ ਝੇਪੋ ਝੇਪੀ ਪਰਿਵਾਰਕ ਤੌਰ ਤੇ ਕਿੱਦਾਂ ਵੀ ਕਹਿ ਲਈਏ, ਜੇ ਇੱਕ ਪੂਰਾ ਪਰਿਵਾਰ ਡੇਰੇ ਤੇ ਜਾਂਦਾ ਹੈ, ਉਹਦੇ ਵਿੱਚੋਂ ਦੋ ਚਾਰ ਮੈਂਬਰ ਉਹ ਹੋਣਗੇ ਜਿਹੜੇ ਵਿਰੋਧ ਵਿੱਚ ਵੀ ਹੁੰਦੇ ਆ। ਸਾਡੀਆਂ ਮਾਈਆਂ ਰੱਬ ਰਜਾਈਆਂ ਇਹ ਜ਼ਿਆਦਾ ਡੇਰਿਆਂ ਤੇ ਜਾਂਦੀਆਂ ਹੁੰਦੀਆਂ। ਜ਼ਰੂਰੀ ਹੁੰਦਾ ਵੀ ਘਰ ਵਾਲਾ ਵੀ ਪਿੱਛੇ ਲੱਗੇ, ਜ਼ਰੂਰੀ ਨਹੀਂ ਹੁੰਦਾ ਵੀ ਪਿੱਛੇ ਉਹਦਾ ਪਰਿਵਾਰ ਉਹਦੇ ਬੱਚੇ ਵੀ ਲੱਗਣ। ਜਾਣੀ ਕਿ ਜਿਹੜਾ ਡੇਰਾਵਾਦ ਤੇ ਪੱਤਾ ਖੇਡਿਆ ਜਾਂਦਾ ਨਾ, ਉਹ ਕਾਮਯਾਬ ਤਕਰੀਬਨ ਪੰਦਰਾਂ ਸਾਲ ਵੀਹ ਸਾਲ ਪਹਿਲਾਂ ਤਾਂ ਹੋ ਗਿਆ ਸੀ, ਹੁਣ ਨਹੀਂ ਹੋਣਾ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਟਾਈਮ ਹੈਗਾ, ਤੇ ਹੁਣ ਤਾਂ ਇੱਕ ਸੈਕਿੰਡ ਲੱਗਦਾ, ਉਸੇ ਵਕਤ ਸਾਹਮਣੇ ਆ ਜਾਂਦਾ ਵੀ ਰੱਬ ਮੁਲਾਕਾਤ ਲਈ ਪਹੁੰਚ ਗਿਆ, ਰੱਬ ਨੇ ਕਲੀਨ ਚਿੱਟ ਦੇਤੀ, ਯਾਨੀ ਕਿ ਕਾਫੀ ਕੁਝ ਬਾਹਰ ਆ ਜਾਂਦਾ। ਚਲੋ ਮੈਂ ਹੋਰ ਪਾਸੇ ਨਾ ਜਾਵਾਂ, ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਮਜੀਠੀਆ ਚਾਹੁੰਦਾ ਪ੍ਰਧਾਨਗੀ ਮੇਰੇ ਹੱਥ ਆਵੇ, ਅਕਾਲੀ ਦਲ ਦਾ ਪ੍ਰਧਾਨ ਮੈਂ ਹੋਵਾਂ, ਤੇ ਸੁਖਵੀਰ ਚਾਹੁੰਦਾ ਵੀ ਮਜੀਠੀਏ ਨੂੰ ਜਿਹੜਾ ਰਾਹ ਦੇ ਵਿੱਚ ਰੋੜਾ ਬਣਿਆ ਉਹਨੂੰ ਲਾਂਭੇ ਕੀਤਾ ਜਾਵੇ। ਇਹ ਸੱਚਾਈ ਹੈ। ਹੁਣ ਜੇ ਤੁਸੀਂ ਰਿਸ਼ਤੇਦਾਰ ਦੀ ਸਰਬੰਧੀ ਦੀ ਸੰਬੰਧੀ ਦੀ ਗੱਲ ਕਰੋਗੇ ਤਾਂ ਇਹੀ ਹੁੰਦਾ ਨਾ, ਹੁਣ ਸਾਲਾ ਤਾਂ ਸਾਲਾ ਹੀ ਰਹਿਣਾ ਤੇ ਜੀਜਾ ਜੀਜਾ ਰਹਿਣਾ। ਇਹ ਤਾਂ ਹੋ ਨਹੀਂ ਸਕਦਾ ਵੀ ਸਾਲੇ ਨੂੰ ਜੀਜਾ ਬਣਾਇਆ ਜਾਵੇ ਤੇ ਜੀਜੇ ਨੂੰ ਸਾਲਾ ਬਣਾਇਆ ਜਾਵੇ, ਇਹ ਤਾਂ ਹੋ ਨਹੀਂ ਸਕਦਾ। ਤੇ ਮੈਂ ਜਿਹੜੀ ਗੱਲ ਕਰੀ ਹੈ ਥੋੜੀ ਜਿਹੀ ਖਾਨੇ 'ਚ ਪਾ ਲਿਓ ਵੀ ਜੇ ਪੰਜਾਬ ਦੀ ਰਾਜਨੀਤੀ ਵਿੱਚ ਸੁਧਾਰ ਚਾਹੁੰਦੇ ਹੋ, ਪੰਜਾਬ ਤਰੱਕੀ ਦੇ ਰਾਹ ਤੇ ਜਾਵੇ, ਤਾਂ ਇਹਨਾਂ ਗੱਲਾਂ ਤੋਂ ਥੋੜਾ ਜਿਹਾ ਧਿਆਨ ਦੇ ਲਿਓ, ਥੋੜਾ ਜਿਹਾ ਧਿਆਨ ਦੇ ਲਿਓ ਤੇ ਤੁਹਾਡਾ ਬਹੁਤ ਵੱਡਾ ਯੋਗਦਾਨ ਹੋ। ਤੁਹਾਨੂੰ ਸਾਫ਼ ਕਹਿ ਦਿੰਦਾ, ਜਿੰਨੀ ਕੁ ਮੈਨੂੰ ਸਮਝ ਹੈ, ਬੀਜੇਪੀ ਦੇ ਨਾਲ ਗੱਠ ਜੋੜ ਹੋ ਗਿਆ ਅਕਾਲੀਆਂ ਦਾ ਤਾਂ ਕੁਝ ਕੁ ਸੀਟਾਂ ਮਿਲ ਸਕਦੀਆਂ ਨੇ, ਅਦਰਵਾਇਜ਼ ਸਰਕਾਰ ਦੇ ਤਾਂ ਤੁਸੀਂ ਜਿਹੜੇ ਸੁਪਨੇ ਨੇ ਨਾ, ਉਹ ਕੋਈ ਬੰਦਾ ਲਵੇ ਹੀ ਨਾ, ਇਹ ਬਹੁਤ ਵੱਡਾ ਭੁਲੇਖਾ ਹੈ। ਹਾਂ, ਇੱਕ ਹੋਰ ਇੱਥੇ ਮੈਂ ਗੱਲ ਕਹਿਣੀ ਹੈ, ਜੇ ਬੀਜੇਪੀ ਇਕੱਲੀ ਪਾਰਟੀ ਇਲੈਕਸ਼ਨ ਲੜਦੀ ਹੈ ਨਾ, ਇਕੱਲੇ ਬੀਜੇਪੀ ਵਾਲੇ ਆਪਣੇ ਦਮ ਤੇ ਲੜਦੇ ਨੇ, ਫਿਰ ਕੋਈ ਨਾ ਕੋਈ ਗੇਮ, ਕੋਈ ਨਾ ਕੋਈ ਪੱਤੇ ਖੇਡੇ ਜਾ ਸਕਦੇ ਨੇ, ਪਰ ਅਕਾਲੀਆਂ ਦੇ ਨਾਲ ਗੱਠਜੋੜ ਕਰਕੇ ਨਹੀਂ। ਮੈਂ ਸਿਕੰਦਰ ਸਿੰਘ ਮਲੂਕੇ ਵਰਗੇ ਹੋਰ ਦੋ ਤਿੰਨ ਅਕਾਲੀਆਂ ਦੇ ਬੁਲਾਰੇ ਜਿਹੜੇ ਆ ਉਹ ਸੁਣੇ ਆ, ਕੋਈ ਦਮ ਵਾਲੀ ਗੱਲ ਨਹੀਂ।
ਚਲੋ, ਮੈਂ ਤਾਂ ਇੰਨੀ ਗੱਲ ਦਾ ਫੋਕਸ ਰੱਖਿਆ ਵੀ ਮਜੀਠੀਆ ਮਜੀਠੀਆ ਨਸ਼ਾ ਤਸਕਰਾਂ ਨੇ, ਮਜੀਠੀਏ ਦੇ ਕਰਿੰਦਿਆਂ ਨੇ ਢੋਲ ਤੇ ਢਮੱਕੇ ਲਾ ਕੇ, ਡੱਗੇ ਲਾ ਕੇ ਕੀਤੀ, ਪਰ ਮਿਸਿੰਗ ਕੌਣ ਸੀ? ਜੀਜਾ ਜੀ ਤੇ ਬੀਬਾ ਹਰਸਿਮਰਤ ਕੌਰ ਬਾਦਲ। ਜੀਜਾ ਕੌਣ ਹੈ? ਸੁਖਬੀਰ ਬਾਦਲ ਮਜੀਠੀਏ ਦਾ, ਤੇ ਭੈਣ ਕੌਣ ਹੈ? ਬੀਬਾ ਹਰਸਿਮਰਤ ਕੌਰ ਬਾਦਲ। ਇਹ ਮਿਸਿੰਗ ਰਹੇ। ਕੋਈ ਹਾਰ ਪਾਉਂਦਿਆਂ ਦੀ ਫੋਟੋ, ਜੱਫੀ ਪਾਉਂਦਿਆਂ ਦੀ ਫੋਟੋ, ਵਧਾਈਆਂ ਦੀ ਪੋਸਟ, ਇਦਾਂ ਕੋਈ ਆਇਆ ਹੀ ਨਹੀਂ। ਇਹਦਾ ਮਤਲਬ ਇਹੀ ਹੈ ਵੀ ਜਿਹੜੀ ਖਿਚੜੀ ਹੈ ਉਹ ਦੂਰੀ ਬਣਾਉਣ ਵਾਸਤੇ ਪਕਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।